ਕੁਨਾਲ ਘਰਦਿਆਂ ਤੋਂ ਦੂਰ ਦੂਜੇ ਸ਼ਹਿਰ ਨੌਕਰੀ ਕਰਦਾ ਸੀ। ਅੱਜ ਕੁਨਾਲ ਆਪਣੇ ਘਰ ਪਹੁੰਚਿਆ। ਉਸ ਦਾ ਮਨ ਥੋੜ੍ਹਾ ਉਦਾਸ ਸੀ। ਭਾਵੇਂ ਉਸ ਦਾ ਵਿਆਹ ਤੈਅ ਹੋਣ ਤੇ ਬਾਕੀ ਘਰ ਵਿੱਚ ਸਾਰੇ ਖੁਸ਼ ਸੀ, ਪਰ ਉਹ ਕੁਝ ਉਖੜਿਆ-ਉਖੜਿਆ ਜਿਹਾ ਦਿਖਾਈ ਦੇ ਰਿਹਾ ਸੀ। ਉਸ ਦੀ ਭੈਣ ਕੋਮਲ ਨੇ ਉਸ ਨੂੰ ਛੇੜਦੇ ਹੋਏ ਕਿਹਾ, ਕੀ ਗੱਲ ਹੈ ਵੀਰੇ, ਹੁਣੇ ਤੋਂ ਭਾਬੀ ਦੇ ਖਿਆਲਾਂ ਵਿੱਚ ਖੋਇਆ ਹੋਇਆ ਹੈ? ਕਹੇਂ ਤਾਂ ਵੀਡੀਓ ਕਾਲ ਤੇ ਗੱਲ ਕਰਵਾ ਦਾਂ ਤੇਰੀ। ਮੇਰੀ ਤਾਂ ਰੋਜ਼ ਕਦੇ ਕਾਲ ਤੇ ਤੇ ਕਦੇ ਵੀਡੀਓ ਕਾਲ ਤੇ ਗੱਲ ਹੁੰਦੀ ਹੈ। ਮੈਨੂੰ ਤਾਂ ਭਾਬੀ ਬਹੁਤ ਪਸੰਦ ਹੈ। ਕੁਨਾਲ ਹੌਲੀ ਜਿਹੇ ਹੱਸ ਪਿਆ ਤੇ ਕਹਿਣ ਲੱਗਿਆ, ਪਾਗਲ ਐ ਤੂੰ ਤਾਂ। ਉਸੇ ਵਕਤ ਅੰਦਰੋਂ ਮਮਤਾ ਜੀ ਦੀ ਆਵਾਜ਼ ਆਈ, ਆ ਗਿਆ ਪੁੱਤ ਤੂੰ, ਤੇ ਆਉਂਦੇ ਹੀ ਇਸ ਕਮਲੀ ਨੇ ਤੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਹੈ। ਆ ਜਾ ਪੁੱਤ, ਹੱਥ ਮੂੰਹ ਧੋ ਲੈ, ਗਰਮਾ ਗਰਮ ਪਕੌੜੇ ਬਣਾਏ ਨੇ ਤੇਰੇ ਵਾਸਤੇ। ਬਹੁਤ ਕੰਮ ਨੇ, ਬਹੁਤ ਸਲਾਹਾਂ ਕਰਨੀਆਂ ਨੇ ਆਪਾਂ। ਮਮਤਾ ਜੀ ਇੱਕੋ ਸਾਹੇ ਬੋਲੀ ਜਾ ਰਹੀ ਸੀ। ਸਭ ਤੋਂ ਪਹਿਲਾਂ ਤੂੰ ਸ਼ੇਰਵਾਨੀ ਪਸੰਦ ਕਰ ਲੈ, ਉਸ ਤੋਂ ਬਾਅਦ ਆਪਣੇ ਪਾਪਾ ਨਾਲ ਹਲਵਾਈ ਕੋਲ ਚਲਾ ਜਾਵੀਂ। ਹੁਣ ਤੂੰ ਆ ਗਿਆ ਤਾਂ ਛੇਤੀ ਛੇਤੀ ਸਾਰੇ ਕੰਮ ਨਿਪਟ ਜਾਣਗੇ। ਕੁਨਾਲ ਮਨ ਹੀ ਮਨ ਸੋਚਣ ਲੱਗਿਆ ਕਿ ਵਿਆਹ ਦੇ ਲਈ ਵਹੁਟੀ ਤਾਂ ਮੇਰੀ ਪਸੰਦ ਦੀ ਹੈ ਨਹੀਂ ਤੇ ਸ਼ੇਰਵਾਨੀ ਪਸੰਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਉਸਨੇ ਬੁਝੇ ਜਿਹੇ ਮਨ ਨਾਲ ਕਿਹਾ, ਮੰਮੀ ਤੁਸੀਂ ਸਾਰਾ ਕੁਝ ਆਪ ਹੀ ਪਸੰਦ ਕਰ ਲਓ, ਮੇਰੇ ਲਈ ਠੀਕ ਹੈ, ਮੇਰੀ ਕੋਈ ਪਸੰਦ ਹੈ ਹੀ ਕਿੱਥੇ। ਇੱਕ ਪਲ ਤਾਂ ਮਾਂ ਗੌਰ ਨਾਲ ਉਸਦੇ ਚਿਹਰੇ ਵੱਲ ਵੇਖਣ ਲੱਗੀ ਤੇ ਕੋਲ ਆ ਕੇ ਬੋਲੀ, ਕੁਨਾਲ ਇਹ ਤੂੰ ਕੀ ਬੋਲ ਰਿਹਾ ਹੈ? ਤੇਰਾ ਵਿਆਹ ਤੈਅ ਹੋਇਆ ਤੇ ਤੂੰ ਖੁਸ਼ ਨਹੀਂ? ਕੋਈ ਹੋਰ ਗੱਲ ਹੈ ਤਾਂ ਮੈਨੂੰ ਦੱਸ। ਦੇਖ ਪੁੱਤ, ਤੇਰੇ ਪਾਪਾ ਦਿਲ ਦੇ ਮਰੀਜ਼ ਨੇ, ਕੋਈ ਅਜਿਹੀ ਗੱਲ ਨਾ ਕਰ ਦਵੀਂ ਜਿਸ ਨਾਲ ਉਹਨਾਂ ਨੂੰ ਕੋਈ ਤਕਲੀਫ ਹੋਵੇ। ਕੁਨਾਲ ਆਪਣੇ ਹੰਝੂ ਪੀ ਗਿਆ ਤੇ ਮਨ ਹੀ ਮਨ ਸੋਚਣ ਲੱਗਿਆ, ਹਾਂ ਮੰਮੀ, ਪਾਪਾ ਦੇ ਲਈ ਮੈਂ ਇੰਨਾ ਤਿਆਗ ਤਾਂ ਕਰ ਹੀ ਸਕਦਾ। ਉਸ ਦੀਆਂ ਅੱਖਾਂ 'ਚ ਹੰਝੂ ਵਹਿਣ ਨੂੰ ਤਿਆਰ ਸੀ। ਉਹ ਫਟਾਫਟ ਆਪਣੇ ਕਮਰੇ ਵਿੱਚ ਜਾਂਦਾ ਹੋਇਆ ਬੋਲਿਆ, ਠੀਕ ਹੈ ਮੰਮੀ, ਮੈਂ ਥੋੜ੍ਹੀ ਦੇਰ ਆਰਾਮ ਕਰ ਲਵਾਂ, ਫਿਰ ਜਿੱਥੇ ਕਹੋਗੇ ਉੱਥੇ ਚੱਲਾਂਗੇ। ਮਾਂ ਨਿਸ਼ਚਿੰਤ ਹੋ ਗਈ, ਪਰ ਉਹ ਆਪਣੇ ਪੁੱਤ ਦੇ ਅੱਖਾਂ ਵਿੱਚ ਛਿਪੇ ਹੋਏ ਹੰਝੂਆਂ ਨੂੰ ਨਾ ਦੇਖ ਸਕੀ। ਥੋੜ੍ਹੀ ਦੇਰ ਬਾਅਦ ਜਦੋਂ ਤਿਆਰ ਹੋ ਕੇ ਬਾਹਰ ਆਇਆ, ਉਸ ਵਕਤ ਦਾਦਾ ਜੀ ਕੋਮਲ ਨੂੰ ਕਹਿ ਰਹੇ ਸੀ, ਕੋਮਲ, ਉਸ ਕੁੜੀ ਨੂੰ ਫੋਨ ਕਰਕੇ ਬੁਲਾ ਲੈ ਵਿਆਹ ਵਿੱਚ, ਜਿਸ ਨੇ ਮੇਰੀ ਜਾਨ ਬਚਾਈ ਸੀ। ਇਹ ਸੁਣ ਕੇ ਕੁਨਾਲ ਹੈਰਾਨੀ ਨਾਲ ਬੋਲਿਆ, ਜਾਨ ਬਚਾਈ ਸੀ? ਇਹ ਕੀ ਕਹਿ ਰਹੇ ਹੋ ਦਾਦਾ ਜੀ? ਕੀ ਹੋਇਆ ਤੁਹਾਨੂੰ?
ਕੁਝ ਨਹੀਂ ਪੁੱਤ, ਐਵੇਂ ਨਾ ਘਬਰਾ। 10-15 ਦਿਨ ਪਹਿਲਾਂ ਮੇਰਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀ। ਉਸ ਕੁੜੀ ਨੇ ਉਸ ਵਕਤ ਮੈਨੂੰ ਖੂਨ ਦਿੱਤਾ। ਬੜੀ ਪਿਆਰੀ ਬੱਚੀ ਹੈ। ਇੱਕ ਦੋ ਵਾਰ ਘਰ ਵੀ ਆਈ ਹੈ। ਬਸ ਉਸੇ ਨੂੰ ਵਿਆਹ ਵਿੱਚ ਬੁਲਾਉਣ ਲਈ ਕਹਿ ਰਿਹਾ। ਵਿਚਾਰੀ ਦਾ ਇਸ ਸ਼ਹਿਰ ਵਿੱਚ ਵੀ ਕੋਈ ਨਹੀਂ। ਉਹ ਤਾਂ ਇੱਥੇ ਕਿਸੇ ਸਕੂਲ ਵਿੱਚ ਸਰਕਾਰੀ ਟੀਚਰ ਲੱਗੀ ਹੈ। ਉਸਦਾ ਪਤੀ ਵੀ ਉਹਦੇ ਨਾਲ ਨਹੀਂ ਰਹਿੰਦਾ। ਜਦੋਂ ਵੀ ਉਦਾਸ ਹੁੰਦੀ ਹੈ ਤਾਂ ਆਪਣੇ ਘਰ ਆ ਜਾਂਦੀ ਹੈ, ਪਰ 4-5 ਦਿਨ ਹੋ ਗਏ ਨੇ, ਹੁਣ ਨਹੀਂ ਕਦੇ ਆਈ। ਜਦੋਂ ਵੀ ਕੋਮਲ ਫੋਨ ਕਰਦੀ ਹੈ ਤਾਂ ਉਸਦਾ ਫੋਨ ਵੀ ਬੰਦ ਆਉਂਦਾ ਹੈ। ਹਾਂ ਵੀਰੇ, ਬਹੁਤ ਚੰਗੀ ਹੈ ਸਿੰਮੂ ਦੀ, ਬਹੁਤ ਹੀ ਮਿਲਣਸਾਰ ਹੈ, ਮੈਨੂੰ ਤਾਂ ਬੜੀ ਪਿਆਰੀ ਲੱਗਦੀ ਹੈ। ਅੱਗੋਂ ਮਮਤਾ ਜੀ ਕਹਿਣ ਲੱਗੀ, ਹਾਂ ਪੁੱਤ, ਜਦ ਵੀ ਘਰ ਆਉਂਦੀ ਹੈ ਕੁਝ ਨਾ ਕੁਝ ਕੰਮ ਕਰਵਾਉਣ ਲੱਗ ਜਾਂਦੀ ਹੈ। ਮੈਂ ਭਾਵੇਂ ਜਿੰਨਾ ਮਰਜ਼ੀ ਰੋਕਾਂ। ਕੁਝ ਹੀ ਦਿਨਾਂ ਵਿੱਚ ਆਪਣੀ ਆਪਣੀ ਲੱਗਣ ਲੱਗ ਗਈ ਹੈ, ਜਿਵੇਂ ਕੋਈ ਸਾਡਾ ਉਸਦੇ ਨਾਲ ਪਿਛਲੇ ਜਨਮ ਦਾ ਰਿਸ਼ਤਾ ਹੋਵੇ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੋਈ ਗੈਰ ਹੋ ਕੇ ਇੰਨਾ ਕੁਝ ਕਿੱਥੇ ਕਰਦਾ ਹੈ। ਉਸਦਾ ਪਤੀ ਵੀ ਪਤਾ ਨਹੀਂ ਕਿਵੇਂ ਦਾ ਹੈ, ਜੋ ਵਿਆਹ ਤੋਂ ਬਾਅਦ ਵੀ ਉਹਦੇ ਨਾਲ ਨਹੀਂ ਰਹਿੰਦਾ। ਜਦ ਵੀ ਉਹਦੇ ਪਤੀ ਦੀ ਗੱਲ ਚੱਲਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਦਰਦ ਉੱਭਰ ਆਉਂਦਾ ਹੈ। ਪਤਾ ਨਹੀਂ ਕੀ ਗੱਲ ਹੈ। ਤੂੰ ਤਿਆਰ ਹੋ ਗਿਆ ਤਾਂ ਚੱਲ ਅਸੀਂ ਚੱਲਦੇ ਹਾਂ। ਅੱਜ ਹਲਵਾਈ ਦੇ ਗਰਮਾ ਗਰਮ ਕਚੌਰੀਆਂ ਵੀ ਖਿਲਾ ਦੇਵਾਂਗਾ ਤੈਨੂੰ ਰਸਤੇ ਵਿੱਚ। ਐਨਾ ਕਹਿ ਕੇ ਉਸਦੇ ਪਾਪਾ ਬਲਰਾਜ ਸਿੰਘ ਉਸਨੂੰ ਨਾਲ ਲੈ ਕੇ ਚਲੇ ਗਏ। ਦੁਪਹਿਰ ਨੂੰ ਜਦ ਸਾਰੇ ਘਰ ਆਏ ਤਾਂ ਮੰਮੀ ਨੇ ਗਰਮਾ ਗਰਮ ਰਾਜਮਾਂਹ ਚਾਵਲ ਰਾਇਤਾ ਤਿਆਰ ਕਰਕੇ ਰੱਖਿਆ ਸੀ। ਸਾਰਿਆਂ ਨੇ ਬਹੁਤ ਸਵਾਦ ਨਾਲ ਖਾਣਾ ਖਾਇਆ। ਖਾਣਾ ਖਾਂਦੇ ਹੀ ਫੇਰ ਸ਼ਿਮੂ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਬਲਰਾਜ ਸਿੰਘ ਕਹਿਣ ਲੱਗਿਆ, ਉਂਝ ਸਿੰਮੂ ਦੇ ਹੱਥਾਂ ਵਿੱਚ ਬਹੁਤ ਸਵਾਦ ਹੈ। ਉਸਦੇ ਬਣਾਏ ਹੋਏ ਛੋਲਿਆਂ ਦਾ ਸਵਾਦ ਅੱਜ ਤੱਕ ਮੇਰੀ ਜ਼ੁਬਾਨ 'ਤੇ ਹੈ। ਮਮਤਾ ਜੀ ਗੁੱਸੇ ਹੋਣ ਦਾ ਨਾਟਕ ਕਰਦੇ ਹੋਏ ਬੋਲੀ, ਮੇਰੇ ਬਣਾਏ ਹੋਏ ਛੋਲਿਆਂ ਦੀ ਕਦੇ ਤਾਰੀਫ ਨਹੀਂ ਕਰਦੇ ਤੁਸੀਂ। ਹੁਣ ਨੂੰਹ ਆ ਰਹੀ ਹੈ, ਉਸਦੇ ਸਾਹਮਣੇ ਨਾ ਸਿੰਮੂ ਦੀ ਤਾਰੀਫ ਕਰ ਦਿਓ, ਨਹੀਂ ਤਾਂ ਉਹ ਵਿਚਾਰੀ ਬੁਰਾ ਮੰਨ ਜੂ। ਗੱਲ ਸੁਣ ਕੇ ਸਾਰੇ ਖਿੜਖਿੜਾ ਕੇ ਹੱਸ ਪਏ, ਪਰ ਕੁਨਾਲ ਕੁਝ ਗੰਭੀਰ ਹੋ ਗਿਆ। ਉਸਨੂੰ ਗੰਭੀਰ ਹੁੰਦੇ ਦੇਖ ਕੇ ਬਲਰਾਜ ਸਿੰਘ ਕਹਿਣ ਲੱਗਿਆ, ਕੀ ਗੱਲ ਹੈ ਕੁਨਾਲ, ਤੂੰ ਠੀਕ ਨਾਲ ਖਾ ਕਿਉਂ ਨਹੀਂ ਰਿਹਾ? ਸਾਰੀ ਰੋਟੀ ਸਬਜ਼ੀ ਉਵੇਂ ਹੀ ਪਲੇਟ ਵਿੱਚ ਪਈ ਹੈ। ਕੀ ਗੱਲ ਪੁੱਤ, ਤਬੀਅਤ ਤਾਂ ਠੀਕ ਹੈ ਤੇਰੀ? ਨਹੀਂ ਪਾਪਾ, ਕੋਈ ਗੱਲ ਨਹੀਂ। ਐਨਾ ਕਹਿ ਕੇ ਕੁਨਾਲ ਫਟਾਫਟ ਖਾਣਾ ਖਾਣ ਲੱਗਿਆ। ਰਾਤ ਨੂੰ ਜਦ ਕੋਠੇ 'ਤੇ ਤਾਰਿਆਂ ਦੀ ਛਾਵੇਂ ਬੈਠਾ ਅਸਮਾਨ ਨੂੰ ਦੇਖ ਰਿਹਾ ਸੀ, ਕੋਮਲ ਉਸ ਕੋਲ ਆਈ ਤੇ ਕਹਿਣ ਲੱਗੀ, ਵੀਰੇ, ਭਾਬੀ ਨੇ ਨਵੇਂ ਸੂਟ ਖਰੀਦੇ ਨੇ ਤੇ ਪਾ ਕੇ ਸਭ ਤੋਂ ਪਹਿਲਾਂ ਤਸਵੀਰਾਂ ਮੈਨੂੰ ਭੇਜੀਆਂ ਨੇ, ਆਹ ਦੇਖੋ। ਕਹਿੰਦੇ ਕਹਿੰਦੇ ਕੋਮਲ ਆਪਣੇ ਫੋਨ ਦੀ ਗੈਲਰੀ ਵਿੱਚੋਂ ਤਸਵੀਰਾਂ ਕੁਨਾਲ ਨੂੰ ਦਿਖਾਉਣ ਲੱਗੀ। ਉਹ ਵੀ ਅਣਮਨੇ ਜਿਹੇ ਮਨ ਨਾਲ ਫੋਟੋਆਂ ਦੇਖ ਰਿਹਾ ਸੀ। ਅਚਾਨਕ ਉਹਨਾਂ ਵਿੱਚੋਂ ਇੱਕ ਤਸਵੀਰ 'ਤੇ ਨਜ਼ਰ ਪੈਂਦੇ ਹੀ ਹੈਰਾਨ ਰਹਿ ਗਿਆ। ਤਸਵੀਰ ਵੱਲ ਇਸ਼ਾਰਾ ਕਰਦੇ ਹੋਏ ਬੋਲਿਆ, ਕੋਮਲ, ਇਹ ਕੌਣ ਹੈ? ਵੀਰੇ, ਇਹੀ ਤਾਂ ਹੈ ਸ਼ਿੰਮੂ ਦੀ। ਇਸ ਨੇ ਹੀ ਤਾਂ ਦਾਦਾ ਜੀ ਨੂੰ ਖੂਨ ਦੇ ਕੇ ਉਹਨਾਂ ਦੀ ਜਾਨ ਬਚਾਈ ਸੀ। ਪਤਾ ਹੈ ਤੁਹਾਨੂੰ, ਇੱਕ ਦਿਨ ਦਾਦਾ ਜੀ ਸੈਰ ਕਰਨ ਪਾਰਕ ਵਿੱਚ ਗਏ ਤਾਂ ਆਉਂਦੇ ਵਕਤ ਬਾਈਕ ਵਾਲੇ ਨੇ ਉਹਨਾਂ ਨੂੰ ਟੱਕਰ ਮਾਰ ਕੇ ਸੜਕ 'ਤੇ ਹੀ ਡੇਗ ਦਿੱਤਾ। ਉੱਥੇ ਪਏ ਪੱਥਰ ਨਾਲ ਉਹਨਾਂ ਦਾ ਸਿਰ ਬੜੀ ਜ਼ੋਰ ਨਾਲ ਟਕਰਾਇਆ, ਜਿਸ ਕਾਰਨ ਖੂਨ ਹੀ ਖੂਨ ਹੋ ਗਿਆ। ਉਹ ਬਾਈਕ ਵਾਲਾ ਰੁਕਿਆ ਨਹੀਂ, ਬਸ ਟੱਕਰ ਮਾਰੀ ਤੇ ਭੱਜ ਗਿਆ। ਤਾਂ ਸ਼ਿੰਮੂ ਇੱਕ ਆਟੋ ਵਾਲੇ ਦੀ ਮਦਦ ਨਾਲ ਉਹਨਾਂ ਨੂੰ ਹਸਪੀਟਲ ਲੈ ਕੇ ਭੱਜੀ। ਬਾਅਦ ਵਿੱਚ ਉਸਨੇ ਦਾਦਾ ਜੀ ਦੇ ਮੋਬਾਈਲ ਤੋਂ ਸਾਨੂੰ ਕਾਲ ਕਰਕੇ ਦੱਸਿਆ। ਉਸ ਤੋਂ ਬਾਅਦ ਅਸੀਂ ਵੀ ਉੱਥੇ ਹਸਪੀਟਲ ਪਹੁੰਚੇ। ਉਸ ਵਕਤ ਸਿੰਮੂ ਦਾਦਾ ਜੀ ਨੂੰ ਖੂਨ ਦੇ ਰਹੀ ਸੀ। ਕੋਮਲ ਸਿੰਮੂ ਬਾਰੇ ਦੱਸੀ ਜਾ ਰਹੀ ਸੀ ਤੇ ਇੱਧਰ ਕੁਨਾਲ ਦੇ ਹੱਥ ਪੈਰ ਕੰਬ ਰਹੇ ਸੀ। ਉਸਦੇ ਚਿਹਰੇ ਦਾ ਰੰਗ ਇੱਕਦਮ ਉੱਡ ਗਿਆ। ਉਸ ਤੋਂ ਬਾਅਦ ਅੱਖਾਂ ਵਿੱਚ ਹੰਝੂ ਆਉਣ ਲੱਗੇ। ਕੋਮਲ ਤਾਂ ਆਪਣੀਆਂ ਗੱਲਾਂ ਕਰਕੇ ਉੱਥੋਂ ਚਲੀ ਗਈ। ਉਸਦੇ ਜਾਣ ਤੋਂ ਬਾਅਦ ਕੁਨਾਲ ਫੁੱਟ-ਫੁੱਟ ਕੇ ਰੋ ਪਿਆ। ਇਹ ਸ਼ਿੰਮੂ ਕੋਈ ਹੋਰ ਨਹੀਂ ਬਲਕਿ ਉਸਦੀ ਸਿਮਰਨ ਸੀ। ਸਿਮਰਨ ਨੂੰ ਉਸਨੇ ਆਪਣੀ ਜਾਨ ਤੋਂ ਜ਼ਿਆਦਾ ਵੱਧ ਕੇ ਪਿਆਰ ਕੀਤਾ। ਉਸਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਤੱਕ ਖਾਈਆਂ, ਪਰ ਸਿਮਰਨ ਨੂੰ ਉਹ ਆਪਣਾ ਨਹੀਂ ਬਣਾ ਸਕਿਆ। ਸਿਮਰਨ ਪੇਪਰਾਂ ਦੀ ਤਿਆਰੀ ਕਰਨ ਦੇ ਲਈ ਸ਼ਹਿਰ ਵਿੱਚ ਇਕੱਲੇ ਰਹਿੰਦੀ ਸੀ। ਛੋਟੇ ਜਿਹੇ ਪਿੰਡ ਤੋਂ ਆਈ ਸੀ। ਰੋਜ਼ ਬੱਸ ਵਿੱਚ ਸਫ਼ਰ ਕਰਨ ਦੇ ਦੌਰਾਨ ਸਿਮਰਨ ਦੀ ਮੁਲਾਕਾਤ ਕੁਨਾਲ ਨਾਲ ਹੋਈ। ਹੌਲੀ-ਹੌਲੀ ਦੋਨਾਂ ਦੇ ਵਿੱਚ ਪਿਆਰ ਵੱਧਦਾ ਹੀ ਚਲਿਆ ਗਿਆ। ਦੋਨਾਂ ਨੂੰ ਇੱਕ ਦੂਜੇ ਤੋਂ ਬਿਨਾਂ ਕੁਝ ਚੰਗਾ ਨਹੀਂ ਸੀ ਲੱਗਦਾ। ਇੱਕ ਦਿਨ ਤਾਂ ਭਾਵਨਾਵਾਂ ਵਿੱਚ ਵਹਿ ਕੇ ਕੁਨਾਲ ਨੇ ਮੰਦਰ ਵਿੱਚ ਜਾ ਕੇ ਉਸਦੀ ਮਾਂਗ ਵਿੱਚ ਸਿੰਦੂਰ ਭਰ ਦਿੱਤਾ। ਪਰ ਉਸੇ ਰਾਤ ਉਸਦੀ ਮਾਂ ਦਾ ਫੋਨ ਆਇਆ। ਕਹਿਣ ਲੱਗੀ, ਕੁਨਾਲ ਪੁੱਤ, ਤੇਰੇ ਮਾਮੇ ਦੀ ਕੁੜੀ ਨੇ ਲਵ ਮੈਰਿਜ ਕਰਵਾ ਲਈ ਕਿਸੇ ਹੋਰ ਜਾਤੀ ਦੇ ਮੁੰਡੇ ਨਾਲ। ਤੇਰੇ ਪਾਪਾ ਨੇ ਉਸਦੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਨੇ। ਮੈਨੂੰ ਵੀ ਸਖਤੀ ਨਾਲ ਕਹਿ ਦਿੱਤਾ ਕਿ ਹੁਣ ਮੈਂ ਆਪਣੇ ਪੇਕਿਆਂ ਨਾਲ ਨਾ ਵਰਤਾਂ। ਇਹ ਸਭ ਸੁਣ ਕੇ ਕੁਨਾਲ ਬੇਚੈਨ ਹੋ ਗਿਆ ਕਿ ਜਦ ਉਸਦੇ ਪਾਪਾ ਨੂੰ ਪਤਾ ਲੱਗੇਗਾ ਕਿ ਉਹ ਕਿਸੇ ਛੋਟੀ ਜਾਤੀ ਦੀ ਕੁੜੀ ਨਾਲ ਪਿਆਰ ਕਰਦਾ ਤਾਂ ਪਤਾ ਨਹੀਂ ਉਹ ਕਿਵੇਂ ਰਿਐਕਟ ਕਰਨਗੇ। ਖੈਰ, ਵਕਤ ਆਪਣੀ ਗਤੀ ਨਾਲ ਚੱਲਦਾ ਰਿਹਾ। ਘਰ ਵਿੱਚ ਹੁਣ ਉਸਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ। ਉਹ ਸੋਚ ਰਿਹਾ ਸੀ ਕਿ ਘਰ ਜਾ ਕੇ ਸਭ ਨੂੰ ਸਿਮਰਨ ਦੇ ਬਾਰੇ ਵਿੱਚ ਦੱਸਾਂ।
ਇਸੇ ਦੌਰਾਨ ਉਸਦੇ ਪਾਪਾ ਨੂੰ ਹਾਰਟ ਅਟੈਕ ਆਇਆ। ਡਾਕਟਰਾਂ ਨੇ ਕਹਿ ਦਿੱਤਾ ਕਿ ਹੁਣ ਇਹਨਾਂ ਨੂੰ ਕੋਈ ਸਦਮੇ ਵਾਲੀ ਗੱਲ ਨਾ ਦੱਸੀ ਜਾਵੇ, ਨਹੀਂ ਤਾਂ। ਇਹ ਗੱਲਾਂ ਸੁਣ ਕੇ ਕੁਨਾਲ ਨੇ ਆਪਣੇ ਕਦਮ ਪਿੱਛੇ ਖਿੱਚ ਲਏ। ਉਸਨੇ ਸਿਮਰਨ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਸਿਮਰਨ ਦੇ ਲਈ ਇਹ ਸਭ ਆਸਾਨ ਨਹੀਂ ਸੀ। ਉਹ ਉਸਦੀ ਬੇਰੁਖੀ ਨੂੰ ਸਮਝ ਹੀ ਨਾ ਸਕੀ। ਇੱਕ ਦਿਨ ਕੁਨਾਲ ਨੇ ਹੱਥ ਜੋੜ ਕੇ ਉਸਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ, ਕਿਉਂਕਿ ਮੇਰੇ ਪਾਪਾ ਹਾਰਟ ਦੇ ਮਰੀਜ਼ ਨੇ। ਉਹ ਕਿਸੇ ਵੀ ਕੀਮਤ 'ਤੇ ਇਸ ਰਿਸ਼ਤੇ ਲਈ ਤਿਆਰ ਨਹੀਂ ਹੋਣਗੇ। ਜਦ ਮੈਂ ਤੇਰੇ ਨਾਲ ਪਿਆਰ ਦੀ ਰਾਹ 'ਤੇ ਅੱਗੇ ਵਧ ਰਿਹਾ ਸੀ ਤਾਂ ਮੈਂ ਸੋਚ ਲਿਆ ਸੀ ਕਿ ਕਿਵੇਂ ਨਾ ਕਿਵੇਂ ਘਰ ਵਾਲਿਆਂ ਨੂੰ ਮਨਾ ਹੀ ਲਵਾਂਗਾ, ਪਰ ਇਸ ਦੌਰਾਨ ਸਾਡੀ ਰਿਸ਼ਤੇਦਾਰੀ ਵਿੱਚ ਇੱਕ ਕੁੜੀ ਨੇ ਲਵ ਮੈਰਿਜ ਕਰਵਾ ਲਈ। ਪਾਪਾ ਨੇ ਉਸ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਨੇ, ਤਾਂ ਫਿਰ ਮੈਂ ਤਾਂ ਉਹਨਾਂ ਦਾ ਪੁੱਤ ਹਾਂ, ਉਹ ਤਾਂ ਮੇਰਾ ਮੂੰਹ ਤੱਕ ਦੇਖਣਾ ਪਸੰਦ ਨਹੀਂ ਕਰਨਗੇ। ਉੱਪਰ ਤੋਂ ਉਹ ਹਾਰਟ ਦੇ ਮਰੀਜ਼ ਨੇ, ਤਾਂ ਹੁਣ ਉਹਨਾਂ ਦੀ ਜ਼ਿੰਦਗੀ ਤੇਰੇ ਹੱਥਾਂ ਵਿੱਚ ਹੈ। ਪਲੀਜ਼ ਮੈਨੂੰ ਭੁੱਲ ਜਾ। ਉਸ ਦਿਨ ਤੋਂ ਬਾਅਦ ਸਿਮਰਨ ਉਸਨੂੰ ਕਦੇ ਦਿਖਾਈ ਨਾ ਦਿੱਤੀ। ਪਤਾ ਨਹੀਂ ਕਿੱਥੇ ਚਲੀ ਗਈ। ਜਾਣਨ ਦੀ ਬਹੁਤ ਕੋਸ਼ਿਸ਼ ਕੀਤੀ। ਅੱਜ ਜਾ ਕੇ ਪਤਾ ਲੱਗਿਆ ਕਿ ਉਹ ਸਾਡੇ ਪਿੰਡ ਵਿੱਚ ਪੜ੍ਹਾਉਣ ਦੇ ਲਈ ਆਈ ਹੋਈ ਹੈ। ਚਲੋ ਇਹ ਵੀ ਚੰਗਾ ਹੈ ਕਿ ਉਹਦਾ ਵਿਆਹ ਹੋ ਚੁੱਕਿਆ ਹੈ। ਉਸਦੇ ਬੁੱਲ੍ਹਾਂ 'ਤੇ ਇੱਕ ਫਿੱਕੀ ਜਿਹੀ ਮੁਸਕਾਨ ਤੈਰ ਗਈ। ਸੋਚਣ ਲੱਗਿਆ, ਘੱਟੋ ਘੱਟ ਉਹ ਆਪਣੇ ਜੀਵਨ ਵਿੱਚ ਅੱਗੇ ਤਾਂ ਵਧੀ। ਵਿਆਹ ਦੀਆਂ ਤਿਆਰੀਆਂ ਬੜੇ ਧੂਮ-ਧਾਮ ਨਾਲ ਚੱਲ ਰਹੀਆਂ ਸੀ। ਵਿਆਹ ਤੋਂ ਇੱਕ ਦਿਨ ਪਹਿਲਾਂ ਉਸਦੇ ਪਾਪਾ ਨੇ ਉਸਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਹਿਣ ਲੱਗੇ, ਪੁੱਤ, ਜਦੋਂ ਦਾ ਤੂੰ ਇੱਥੇ ਆਇਆ ਕੁਝ ਖੋਇਆ ਖੋਇਆ ਰਹਿਣਾ। ਤੇਰੀ ਮਾਂ ਨੇ ਤੇਰੇ ਤੋਂ ਬਹੁਤ ਵਾਰ ਪੁੱਛਿਆ, ਪਰ ਤੂੰ ਕੁਝ ਦੱਸਿਆ ਨਹੀਂ। ਤੇਰੇ ਮਨ 'ਚ ਕੋਈ ਗੱਲ ਹੈ ਤਾਂ ਵਿਆਹ ਤੋਂ ਪਹਿਲਾਂ ਹੀ ਦੱਸ ਦੇ। ਕੁਨਾਲ ਸਿਰ ਝੁਕਾ ਕੇ ਖੜ੍ਹਾ ਸੀ। ਉਹ ਕੁਝ ਨਾ ਬੋਲ ਸਕਿਆ। ਉਸਦੇ ਪਾਪਾ ਉੱਠ ਕੇ ਉਸਦੇ ਕੋਲ ਆਏ ਤੇ ਕਹਿਣ ਲੱਗੇ, ਵਿਆਹ ਤੋਂ ਪਹਿਲਾਂ ਮੇਰੀ ਨੂੰਹ ਨੂੰ ਮਿਲਣਾ ਪਸੰਦ ਕਰੇਂਗਾ ਤੂੰ? ਕੁਨਾਲ ਦੀਆਂ ਨਜ਼ਰਾਂ ਹਜੇ ਵੀ ਝੁਕੀਆਂ ਹੋਈਆਂ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਜਿਨ੍ਹਾਂ ਨੂੰ ਛੁਪਾਉਣ ਦੇ ਲਈ ਉਹ ਜ਼ਮੀਨ ਵੱਲ ਵੇਖ ਰਿਹਾ ਸੀ। ਉਸੇ ਵਕਤ ਉਸਦੇ ਪਾਪਾ ਨੇ ਇੱਕ ਕੁੜੀ ਨੂੰ ਆਵਾਜ਼ ਮਾਰੀ, ਦੇਖ, ਇਹ ਹੈ ਤੇਰੀ ਪਤਨੀ। ਕੁਨਾਲ ਨੇ ਜਿਵੇਂ ਹੀ ਅੱਖਾਂ ਉੱਪਰ ਕੀਤੀਆਂ ਤਾਂ ਸਾਹਮਣੇ ਸਿਮਰਨ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸਦੀ ਮਾਂਗ ਵਿੱਚ ਚਮਕਦਾ ਸੰਧੂਰ, ਮੱਥੇ ਦੀ ਗੋਲ ਬਿੰਦੀ ਤੇ ਗਲੇ ਵਿੱਚ ਪਾਇਆ ਮੰਗਲ ਸੂਤਰ ਦੇਖ ਕੇ ਦੋ ਕਦਮ ਪਿੱਛੇ ਹਟ ਗਿਆ ਤੇ ਹੈਰਾਨੀ ਨਾਲ ਆਪਣੇ ਪਾਪਾ ਵੱਲ ਵੇਖਣ ਲੱਗਾ। ਬਲਰਾਜ ਸਿੰਘ ਹੱਸਦੇ ਹੋਏ ਕਹਿਣ ਲੱਗੇ, ਪੁੱਤ, ਤੂੰ ਸਿਮਰਨ ਨੂੰ ਇਹ ਕਹਿ ਕੇ ਆਪਣੇ ਜੀਵਨ ਤੋਂ ਦੂਰ ਜਾਣ ਲਈ ਕਿਹਾ ਸੀ ਕਿ ਮੈਂ ਹਾਰਟ ਦਾ ਮਰੀਜ਼ ਹਾਂ ਤੇ ਮੈਂ ਇਹ ਗੱਲਾਂ ਝੇਲ ਨਹੀਂ ਸਕੂੰਗਾ, ਮੈਂ ਤੇਰੇ ਪਿਆਰ ਨੂੰ ਸਵੀਕਾਰ ਨਹੀਂ ਕਰਾਂਗਾ, ਤਾਂ ਅੱਜ ਮੈਂ ਤੇਰੇ ਪਿਆਰ ਨੂੰ ਆਪ ਤੇਰੀ ਝੋਲੀ ਵਿੱਚ ਪਾਉਣਾ। ਸਿਮਰਨ ਨੇ ਕਿਸੇ ਹੋਰ ਨਾਲ ਵਿਆਹ ਨਹੀਂ ਕੀਤਾ, ਬਲਕਿ ਉਹ ਅੱਜ ਵੀ ਤੇਰੇ ਨਾਮ ਦਾ ਸੰਧੂਰ ਤੇ ਮੰਗਲ ਸੂਤਰ ਪਾ ਕੇ ਆਪਣੇ ਪਿਆਰ ਨੂੰ ਨਿਭਾਈ ਜਾ ਰਹੀ ਹੈ। ਉਸਦੇ ਪਿਆਰ ਨੂੰ ਦੇਖ ਕੇ ਮੈਂ ਵੀ ਉਸਦੇ ਪਿਆਰ ਦੇ ਅੱਗੇ ਝੁਕ ਗਿਆ। ਇਹ ਜਾਤਾਂ ਪਾਤਾਂ ਦੀਆਂ ਦੀਵਾਰਾਂ ਤਾਂ ਅਸੀਂ ਖੜ੍ਹੀਆਂ ਕਰ ਰਹੇ ਹਾਂ, ਪਰ ਪਿਆਰ ਦੀ ਜਗ੍ਹਾ ਤਾਂ ਸਭ ਤੋਂ ਉੱਚੀ ਹੈ। ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿ ਇਹ ਕੌਣ ਹੈ ਤੇ ਇਸ ਨੂੰ ਵੀ ਨਹੀਂ ਸੀ ਪਤਾ ਕਿ ਅਸੀਂ ਕੁਨਾਲ ਦਾ ਪਰਿਵਾਰ ਹਾਂ। ਇਹ ਐਵੇਂ ਹੀ ਸਾਡੇ ਨਾਲ ਘੁਲਦੀ ਮਿਲਦੀ ਚਲੀ ਗਈ। ਇੱਕ ਦਿਨ ਇਸਦੇ ਫੋਨ ਨਾ ਚੱਕਣ ਤੇ ਮੈਂ ਤੇ ਕੋਮਲ ਇਸਦੇ ਘਰ ਗਏ ਤਾਂ ਮੈਂ ਸੰਜੋਗ ਨਾਲ ਸਿਮਰਨ ਦੇ ਮੋਬਾਈਲ ਵਿੱਚ ਤੇਰੀ ਤਸਵੀਰ ਦੇਖ ਲਈ। ਜਦੋਂ ਤਸਵੀਰ ਬਾਰੇ ਪੁੱਛਿਆ ਤਾਂ ਸਿਮਰਨ ਨੇ ਕੋਮਲ ਨੂੰ ਸਭ ਕੁਝ ਦੱਸ ਦਿੱਤਾ। ਕੋਮਲ ਤਾਂ ਹੈਰਾਨ ਹੀ ਰਹਿ ਗਈ। ਕੋਮਲ ਨੇ ਆ ਕੇ ਤੇਰੀ ਮਾਂ ਨੂੰ ਦੱਸਿਆ। ਫਿਰ ਅਸੀਂ ਸਾਰਿਆਂ ਨੇ ਮਿਲ ਕੇ ਤੈਅ ਕੀਤਾ ਕਿ ਅਸੀਂ ਤੈਨੂੰ ਸਰਪ੍ਰਾਈਜ਼ ਦੇਵਾਂਗੇ ਤੇ ਤੇਰੇ ਪਿਆਰ ਨੂੰ ਦੁਬਾਰਾ ਤੇਰੇ ਜੀਵਨ ਵਿੱਚ ਲਿਆਵਾਂਗੇ। ਇਸ ਲਈ ਜਿਸ ਕੁੜੀ ਨਾਲ ਪਹਿਲਾਂ ਰਿਸ਼ਤਾ ਤੈਅ ਹੋਇਆ ਸੀ, ਉਸਦੇ ਘਰ ਜਾ ਕੇ ਹੱਥ ਜੋੜ ਕੇ ਅਸੀਂ ਮਾਫੀ ਮੰਗ ਲਈ ਹੈ। ਆਪਣੇ ਪਾਪਾ ਦੀਆਂ ਗੱਲਾਂ ਸੁਣ ਕੇ ਉਹ ਝੱਟ ਪਾਪਾ ਦੇ ਗਲ ਨਾਲ ਲੱਗ ਗਿਆ ਤੇ ਰੋਣ ਲੱਗਿਆ। ਬੋਲਿਆ, ਪਾਪਾ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਤੋਂ ਇਹ ਸੱਚਾਈ ਛਿਪਾਈ। ਫਿਰ ਉਸਨੇ ਸਿਮਰਨ ਦੇ ਅੱਗੇ ਵੀ ਹੱਥ ਜੋੜ ਕੇ ਮਾਫੀ ਮੰਗੀ। ਸਿਮਰਨ ਭਲਾ ਕੀ ਕਹਿੰਦੀ, ਬੋਲੀ, ਤੁਸੀਂ ਵੀ ਤਾਂ ਇਹ ਸਭ ਆਪਣੇ ਪਾਪਾ ਦੀ ਜਾਨ ਬਚਾਉਣ ਲਈ ਕੀਤਾ। ਮੈਂ ਤੁਹਾਡੇ ਤੋਂ ਨਾਰਾਜ਼ ਨਹੀਂ, ਮੈਂ ਤਾਂ ਬਸ ਆਪਣੇ ਪਿਆਰ ਨੂੰ ਨਿਭਾਉਣ ਦੇ ਲਈ ਤੁਹਾਡੇ ਤੋਂ ਦੂਰ ਇਸ ਪਿੰਡ ਵਿੱਚ ਆ ਗਈ ਸੀ। ਪਰ ਮੈਨੂੰ ਕੀ ਪਤਾ ਸੀ ਕਿ ਇੱਥੇ ਆ ਕੇ ਮੈਨੂੰ ਮੇਰੀ ਜ਼ਿੰਦਗੀ ਦੁਬਾਰਾ ਵਾਪਸ ਮਿਲ ਜਾਵੇਗੀ। ਦੋਨਾਂ ਨੂੰ ਕਮਰੇ ਵਿੱਚ ਛੱਡ ਕੇ ਸਾਰੇ ਬਾਹਰ ਆ ਗਏ ਤੇ ਉਹ ਦੋਨੋਂ ਖੁਦ ਆਪਣੇ ਭਵਿੱਖ ਦੇ ਤਾਣੇ ਬਾਣੇ ਬੁਣਨ ਲੱਗੇ। ਪਿਤਾ ਨੇ ਸਾਰੀ ਸੱਚਾਈ ਪਤਾ ਕਰਨ ਤੋਂ ਬਾਅਦ ਆਪਣੇ ਪੁੱਤ ਦੀ ਖੁਸ਼ੀ ਦੇ ਬਾਰੇ ਵਿੱਚ ਸੋਚਿਆ, ਪਰ ਅਸਲ ਜੀਵਨ ਵਿੱਚ ਐਵੇਂ ਬਹੁਤ ਘੱਟ ਹੁੰਦਾ ਹੈ। ਪਰ ਫਿਰ ਵੀ ਜੇ ਬੱਚਿਆਂ ਦੀ ਪਸੰਦ ਮਾਤਾ-ਪਿਤਾ ਦੀ ਕਸੌਟੀ 'ਤੇ ਖਰੀ ਉਤਰੇ ਤਾਂ ਫਿਰ ਬੱਚਿਆਂ ਦੀ ਪਸੰਦ ਨੂੰ ਅਪਣਾ ਲੈਣਾ ਚਾਹੀਦਾ ਹੈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।